ਹੈਲੋ, ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ? ਮੈਂ ਜੁਝਾਰ ਸਿੰਘ ਖਰੋੜ ਆਪਣਾ ਪੰਜਾਬ ਚੈਨਲ ਤੇ ਅੱਜ ਪਹੁੰਚਿਆ ਹਾਂ ਸਰਹੰਦ ਸ਼ਹਿਰ ਪੀ ਵੀ ਤੇਈ ਕਾਰ ਬਾਜ਼ਾਰ ਵਾਲਿਆਂ ਕੋਲ, ਜਿੱਥੇ ਕਿ ਆਪਣੇ ਨਾਲ ਹੈਗੇ ਵੀਰ ਹੈਗੇ ਨੇ ਅ- Aman Singh Tiwana ਤੇ ਇੱਧਰ ਵੀਰ ਹੈਗੇ ਨੇ ਆਪਣੇ ਨਾਲ ਕੁਲਵੀਰ ਸਿੰਘ ਸੋਨੂ। ਠੀਕ ਹੈ ਜੀ, ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜੇ ਵੀ ਆਪਣੇ ਦਰਸ਼ਕ ਵੀਰ ਨੇ, ਸਰੋਤੇ ਨੇ, ਆਪਣੇ ਦੋਸਤ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਅੱਜ ਪਹੁੰਚਿਆ ਹਾਂ ਪੀ ਵੀ ਤੇਈ ਕਾਰ ਬਾਜ਼ਾਰ ਵਾਲਿਆਂ ਕੋਲ, ਹਾਂਜੀ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ। ਤੇ ਆਪਾਂ ਜਿਹੜੀ ਤੁਹਾਨੂੰ ਪਹਿਲਾਂ ਲੋਕੇਸ਼ਨ ਦੱਸ ਦਈਏ ਤੇ ਫਿਰ ਦਿਖਾਵਾਂਗੇ ਤੁਹਾਨੂੰ ਵਧੀਆ ਵਧੀਆ ਕਾਰਾਂ ਟੌਪ ਦੀਆਂ। ਜੀ ਦੋਸਤੋ, ਜਿਹੜੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ ਨਾ ਇਸ ਸਮੇਂ ਨਾ, ਇਹ ਜਿਹੜਾ ਚਾਵਲਾ ਚੌਂਕ ਆ ਤੇ ਟੋ- ਟੋਡਰ ਮੱਲ ਦੀਵਾਨ ਹਾਲ ਯਾਦਗਾਰੀ ਗੇਟ ਆ, ਤੁਸੀਂ ਵੇਖ ਸਕਦੇ ਹੋ ਹਨਾ। ਜਿਹੜਾ ਕਿ ਇਹ ਮੇਨ ਰੋਡ ਆ ਅੱਗੇ, ਇਹ ਜਿਹੜਾ ਕਿ ਮੇਨ ਰੋਡ ਆ ਨਾ ਜਿਹੜਾ, ਇਹ ਸਰਹੰਦ ਤੋਂ ਆਪਣਾ ਰਾਜਪੁਰੇ ਨੂੰ ਦਿੱਲੀ ਨੂੰ ਜਾਂਦਾ ਜੀ ਰੋਡ, ਇਹ ਅੱਗੇ ਫਰੰਟ ਆ। ਆਹ ਦਿਖਾ ਦਿੰਦਾ ਆਪਾਂ ਜ਼ੂਮ ਕਰਕੇ। ਇਹ ਇਹ ਜਮਾਂ ਦੇ ਤੁਹਾਨੂੰ ਆਸਾਨੀ ਦੱਸਦੇ ਨੇ ਲੋਕੇਸ਼ਨ ਦੀ, ਜਿੱਥੇ ਬਾਈ ਹੋਣੀ ਕਾਰਾਂ ਦਾ ਕੰਮ ਕਰਦੇ ਨੇ ਵੀਰ ਹੋਣੀ ਇਹ ਆਪਣੇ। ਤੇ ਇਹਨਾਂ ਕੋਲ ਦੇਖੋ ਜੀ ਕਾਰਾਂ ਕਿੰਨੀਆਂ ਵਧੀਆ ਖੜੀਆਂ ਨੇ, ਟੌਪ ਦੀਆਂ ਕਾਰਾਂ, ਜਿਵੇਂ ਆਲਟੋ ਕਾਰ ਹੋ ਗਈ। ਤੇ ਹਾਂਜੀ, ਆਹ ਦੇਖੋ ਜੀ ਆਲਟੋ ਬਹੁਤ ਹੀ ਵਧੀਆ ਸਾਫ ਕਾਰ ਆ, ਬਹੁਤ ਵਧੀਆ ਕਲੀਅਰ ਆ, ਐਂ ਲੱਗਦੀ ਜਿਵੇਂ ਅੱਜ ਆਈ ਹੋਵੇ। ਤੇ ਉੱਚੀਆਂ ਮਾਡਲ ਦੀਆਂ ਕਾਰਾਂ ਨੇ ਸਾਰੀਆਂ, ਜਿਵੇਂ ਕਿ ਹੋਂਡਾ ਕੰਪਨੀ ਦੀ ਕਾਰ ਹੋ ਗਈ ਜੀ ਇਹ। ਬਾਈ ਉਹਨਾਂ ਨਾਲ ਬਾਕੀ ਕਰਦੇ ਹਾਂ ਗੱਲਬਾਤ ਆ, ਰੇਟ ਦੀ ਵੀ ਗੱਲ ਕਰਾਂਗੇ ਨਾ। ਦੇਖੋ ਬਾਈਆਂ ਦਾ ਕੰਮ ਹੈਗਾ ਸ਼ੌਂਕ ਦਾ, ਬਾਈਆਂ ਨੂੰ ਲਾਲਚ ਨਹੀਂ ਹੈਗਾ ਕੋਈ ਪੈਸੇ ਨਾਲ। ਬਾਕੀ ਨਾ ਜਿੱਥੇ ਮਰਜ਼ੀ ਤੁਸੀਂ ਰੇਟ ਪਤਾ ਕਰਕੇ ਆ ਜਾਓ, ਜਦੋਂ ਤੁਸੀਂ ਮੂਡ ਬਣਾ ਲਓ ਗੱਡੀ ਲੈਣ ਦਾ ਇੱਕ ਤਾਂ ਹਨਾ, ਜਿਹੜੇ ਬਾਈਆਂ ਨੇ ਗੱਡੀ ਖਰੀਦਣੀ ਆ। ਤੇ ਆਪਾਂ ਪਹੁੰਚੇ ਹੋਏ ਆ ਬਾਈ ਉਹਨਾਂ ਕੋਲ, Aman Singh Tiwana ਕੋਲ, ਤੇ ਸੋਨੂ ਵੀਰ ਹੋਣੀ ਨੇ ਆਪਣੇ ਨਾਲ ਕੁਲਵੀਰ ਸਿੰਘ ਜੀ ਇਹ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ।
ਹਾਂਜੀ ਵੀਰ, ਇਹ ਕਾਰਾਂ ਬਾਰੇ ਮਾੜਾ ਦੱਸੋਗੇ ਆਪਣੇ ਸਰੋਤਿਆਂ ਨੂੰ?
ਵੀਰ ਜੀ?
ਆਪਾਂ ਛੋਟੀ ਜਿਹੀ ਛੋਟੀ ਜਿਹੀ ਵੀਡੀਓ ਬਣਾ ਲਈਏ, ਬਹੁਤ ਹੀ ਵੱਡੀ ਨਹੀਂ ਕਰਦੇਗੇ।
ਹਾਂਜੀ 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 ਹਾਂਜੀ। ਅੱਠ ਮਾਡਲ ਹੈ ਜੀ, ਉਨੱਤੀ ਤੱਕ ਪਾਸ ਹੈ ਵੀਰੇ।
ਅੱਛਾ ਜੀ।
ਦੂਜੇ ਨਾਮ ਐਲ ਐਕਸ ਕਾਰ, ਵਧੀਆ ਕਾਰ ਹੈ ਜੀ।
ਅੱਛਾ ਜੀ।
ਨਵੀਂ ਕਾਰ ਜਮਾਂ ਹੀ ਤੁਹਾਡੇ ਸਾਹਮਣੇ ਹੀ ਆ, ਬਾਕੀ ਤੁਸੀਂ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਕਾਰ ਦੇ ਵਿੱਚ, ਐਨ ਵਧੀਆ ਕਾਰ ਹੈ ਜੀ।
ਅੱਛਾ ਜੀ। ਹਾਂਜੀ, ਇਹ ਕਿੰਨੇ ਤੱਕ ਬਣ ਜੂਗੀ ਜੀ ਇਹ?
ਇਹ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਕਾਰ ਦੇ ਦਾਂਗੇ ਆਪਾਂ ਵੀਰੇ।
ਅੱਛਾ, ਕਿੰਨੇ ਮਾਡਲ ਦੱਸਿਆ ਤੁਸੀਂ?
ਅੱਠ ਮਾਡਲ, ਅਠਾਈ ਉਨੱਤੀ ਤੱਕ ਪਾਸ ਹੈ ਜੀ।
ਅੱਛਾ, ਅੱਠ ਮਾਡਲ ਆ।
ਉਨੱਤੀ ਤੱਕ ਪਾਸ ਹੈ ਜੀ।
ਅੱਛਾ ਵੀ ਮੌਕੇ ਤੇ ਕਿੱਥੇ ਤੱਕ ਛੱਡ ਦੋਗੇ ਤੁਸੀਂ?
ਹਾਂਜੀ। ਮੌਕੇ ਤੇ ਮਾਣ ਤਾਣ ਕਰਾਂਗੇ ਜ਼ਰੂਰ ਵੀਰੇ, ਆ ਜਾਂਦਾ।
ਅੱਛਾ ਜੀ, ਫਿਰ ਅੱਗੇ ਪਹੁੰਚੀਏ ਫਿਰ ਆਪਾਂ।
ਹਾਂਜੀ ਹਾਂਜੀ।
ਹਾਂਜੀ, ਇਹ ਕਿਹੜੀ ਹੈ ਜੀ ਇਹ ਹੋਂਡੇ ਵਾਲੇ ਦੀ?
ਇਹ ਹੋਂਡਾ ਹੋਂਡਾ ਅਮੇਜ਼ ਜੀ।
ਅੱਛਾ, ਹੋਂਡਾ ਅਮੇਜ ਹੈ।
ਜਮ ਹਾਂਜੀ, ਜਮਾਂ ਹੀ ਰੇਟ ਨਾਲ ਕਾਰ ਦੇ ਦਾਂਗੇ ਜੀ।
ਆਹ ਦੇਖੋ ਜੀ, ਬਹੁਤ ਵਧੀਆ ਕਾਰ ਆ।
ਤਿੰਨ ਲੱਖ ਦਸ ਹਜ਼ਾਰ ਦੀ ਕਾਰ ਦੇ ਦਾਂਗੇ ਜੀ।
ਤਿੰਨ ਲੱਖ ਦਸ ਹਜ਼ਾਰ ਦੀ।
ਚੌ ਚੌਦਾਂ ਮਾਡਲ, ਦੂਜੇ ਨਾਮ।
ਮਾਡਲ ਕਿੰਨਾ ਦੱਸਿਆ ਤੁਸੀਂ? ਚੌਦਾਂ ਮਾਡਲ, ਚੌਦਾਂ ਮਾਡਲ ਵੀ ਚਾਹੀ।
ਚੌਦਾਂ ਦੇ ਇਕੱਤੀ ਦਸੰਬਰ ਦੀ ਕਾਰ ਹੈ ਵੀਰੇ।
ਅੱਛਾ ਜੀ, ਅੱਛਾ
ਕਾਰ ਸਾਰੀ ਓਕੇ ਹੈ, ਡੀਜ਼ਲ ਕਾਰ ਹੈ, ਵਧੀਆ।
ਵੀ ਇਹ ਸਮਝੋ ਵੀ ਪੰਦਰਾਂ ਮਾਡਲ ਹੈ ਜੀ ਇਹ।
ਪੰਦਰਾਂ ਮਾਡਲ ਸਮਝੋ ਜੀ।
ਹਾਂਜੀ ਹਾਂ।
ਤਿੰਨ ਲੱਖ ਦਸ ਹਜ਼ਾਰ ਦੀ ਕਾਰ ਦੇ ਦਾਂਗੇ ਵੀਰੇ, ਮਾਣ ਤਾਣ ਹੋਰ ਕਰ ਦਾਂਗੇ।
ਅੱਛਾ ਜੀ, ਬਹੁਤ ਵਧੀਆ ਰੇਟ ਨਾਲ ਬਣ ਰਹੀ ਹੈ ਗੱਡੀ। ਦੇਖੋ ਜੀ, ਇਹ ਹੋਂਡਾ ਅਮੇਜ ਆ ਜੀ, ਇਹ ਕੰਪਨੀ ਉਹ ਬਹੁਤ ਜ਼ਬਰਦਸਤ ਆ ਜੀ। ਇਹ ਕਾਰ ਦਿਖਾਉਂਦੇ ਆ ਬਾਕੀ ਤੁਹਾਨੂੰ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਕਾਰ ਆ ਜੀ ਹੋਂਡਾ ਵਾਲਿਆਂ ਦੀ। ਆਹ ਦੇਖੋ ਜੀ ਲੁੱਕ, ਤੇ ਨੰਬਰ ਵੀ ਪਟਿਆਲੇ ਦਾ, ਬਹੁਤ ਵਧੀਆ ਨੰਬਰ ਹੈ ਇਸ ਦਾ, ਪੀ ਬੀ ਗਿਆਰਾਂ, ਹਾਂਜੀ, ਬੱਤੀ ਬਿਆਲੀ ਨੰਬਰ, ਬਹੁਤ ਘੈਂਟ ਆ ਗੱਡੀ ਦਾ। ਹਾਂਜੀ, ਤੇ ਗੱਡੀ ਨਾ ਬਹੁਤ ਵਧੀਆ ਕਾਰ ਆ, ਤੁਹਾਡੇ ਸਾਹਮਣੇ ਆ ਜੋ ਕੁਛ ਹੈਗੀ ਆ ਜੀ, ਕਲੀਅਰ ਕਾਰ ਆ ਪੂਰੀ ਤੇ ਰੇਟ ਨਾਲ ਬਣਦੀ ਆ। ਇਹ ਪੈਟਰੋਲ ਤੇ ਵੀਰ ਜੀ ਡੀਜ਼ਲ?
ਡੀਜ਼ਲ ਡੀਜ਼ਲ ਡੀਜ਼ਲ
ਡੀਜ਼ਲ ਆ। ਹੋਰ ਦੱਸੋ ਦੋਸਤੋ, ਕੀ ਚਾਹੀਦਾ ਤੁਹਾਨੂੰ? ਤਿੰਨ ਲੱਖ ਦੱਸੀ ਤੁਸੀਂ ਡਿਮਾਂਡ ਹੈ ਜੀ।
ਤਿੰਨ ਲੱਖ ਦੀ ਦਾਂਗੇ, ਤਿੰਨ ਲੱਖ ਦਸ ਹਜ਼ਾਰ ਮੰਗਦੇ ਤੁਸੀਂ, ਤਿੰਨ ਲੱਖ ਕਹਿੰਦਾ, ਤਿੰਨ ਲੱਖ ਦੀ ਦੇ ਦਾਂਗੇ ਕਾਰ ਜੀ।
ਹਾਂਜੀ, ਬਾਈ ਕਹਿੰਦਾ ਤਿੰਨ ਲੱਖ ਦੀ ਦੇ ਦਾਂਗੇ। ਬਾਕੀ ਦੋਸਤੋ ਦੇਖੋ, ਤੁਸੀਂ ਜਦੋਂ ਸਮੇਂ ਤੇ ਆਉਂਗੇ ਬਾਈ ਮਾਨਦਾਨ ਜ਼ਰੂਰ ਕਰਨਗੇ, ਹਨਾ ਜੀ?
ਪੇਪਰ ਪੂਰੇ, ਇੰਸ਼ੋਰੈਂਸ ਸਾਰਾ ਕੁਝ, ਪੇਪਰ ਕਲੀਅਰ।
ਅੱਛਾ, ਕਾਗਜ਼ ਪੱਤਰ ਓਕੇ ਨੇ, ਕਲੀਅਰ ਨੇ ਸਾਰੇ, ਇੰਸ਼ੋਰੈਂਸ ਬਕਾਇਦਾ ਸਾਰਾ ਕਲੀਅਰ। ਤੇ ਇੱਧਰ ਆਪਣੀ ਆਹ ਕਿਹੜੀ ਕਾਰ ਹੈ ਜੀ ਇਹ?
ਇਹ ਇੱਕੀ ਮਾਡਲ ਕਾਰ ਹੈ ਜੀ, ਫਸਟ ਓਨਰ ਹੈ ਜੀ,
ਹਾਂਜੀ। ਅੱਛਾ ਜੀ,
ਇੱਕੀ ਹਜ਼ਾਰ ਚੱਲੀ ਹੋਈ ਹੈ ਕਾਰ ਜੀ, ਸਾਰੀ ਓਰੀਜਨਲ ਹੈ ਜੀ, ਜੈਨੂਨ ਕਾਰ ਹੈ, ਕੋਈ ਰੁਪਈਆ ਨਹੀਂ ਲੱਗਦਾ।
ਅੱਛਾ ਜੀ,
ਕਾਰ ਸਾਰੀ ਦੇਖ ਲਓ, ਨਵੀਂ ਕਾਰ ਜਿਹਨੂੰ ਕਹਿੰਦੇ ਏਜੰਸੀ 'ਚ ਵੀਰੇ।
ਹਾਂਜੀ ਹਾਂਜੀ। ਇਹ ਹਾਂਜੀ, ਆਪਾਂ ਬਾਈ ਵਿੱਚੋਂ ਦਿਖਾ ਦਿੰਦੇ ਆ।
ਕੋਈ ਰੇਟ ਜਿਹੜਾ ਰੇਟ।
ਬਾਕੀ ਗੱਡੀ ਦੇਖੋ ਜੀ ਕਿੰਨੀ ਸਾਫ਼ ਆ, ਵਿੱਚ ਸਿਸਟਮ ਵੀ ਬਹੁਤ ਹੀ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਸਕਰੀਨ ਕਾਫੀ ਵੱਡੀ ਹੈ, ਜਿਹੜਾ ਸਿਸਟਮ ਲੱਗਿਆ ਹੋਇਆ ਬਹੁਤ ਵਧੀਆ ਸਿਸਟਮ ਲੱਗਿਆ ਹੋਇਆ ਇਸ ਦੇ ਵਿੱਚ। ਮੰਨ ਜੀ ਜਿਹੜਾ ਸਿਸਟਮ ਆ ਪੱਚੀ ਤੀਹ ਹਜ਼ਾਰ ਦਾ ਸਿਸਟਮ ਲੱਗਿਆ ਹੋਇਆ ਨਾ ਵੀਰ ਜੀ ਇਸ ਦੇ ਵਿੱਚ।
ਹਾਂਜੀ ਹਾਂਜੀ
ਹਾਂਜੀ, ਇਹ ਮਾਡਲ ਕਿੰਨੀ ਹੈ ਜੀ ਇਹ?
ਇੱਕੀ ਮਾਡਲ, ਫਸਟ ਓਨਰ ਜੀ, ਇੱਕੀ ਹਜ਼ਾਰ ਚੱਲੀ ਹੋਈ ਹੈ ਕਾਰ ਜੀ।
ਅੱਛਾ ਜੀ, ਇਹ ਕਾਰ ਕਿਹੜੀ ਹੈ ਵੀਰ ਜੀ ਇਹ?
ਇਹ ਸਵਿਫਟ ਪੈਟਰੋਲ ਜੀ, ਵੀ ਐਕਸ ਆਈ,
ਅੱਛਾ ਜੀ, ਨਵੇਂ ਮਾਡਲ ਦੇ ਵਿੱਚ ਆ ਗਏ ਨਾ ਜਿਵੇਂ।
ਨਵੇਂ ਮਾਡਲ ਦੇ ਵਿੱਚ ਵੀ ਐਕਸ ਆਈ।
ਆਹ ਦੇਖੋ ਜੀ, ਓਪਨ ਡੋਰ ਇਸ ਜਗ੍ਹਾ ਤੋਂ ਹੁੰਦੀ ਹੈ ਇਹ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਹਾਂਜੀ, ਬਹੁਤ ਵਧੀਆ। ਦੇਖੋ ਆਪਾਂ ਦਿਖਾਉਂਦੇ ਆਲੇ ਦੁਆਲੇ ਤੋਂ ਘੁਮਾ ਕੇ ਗੱਡੀ ਨੂੰ ਤੁਹਾਨੂੰ ਪੂਰੀ, ਜਿਵੇਂ ਤੁਸੀਂ ਵੇਖ ਸਕਦੇ ਹੋ ਇਸ਼ਾਰੇ ਹੋ ਗਏ, ਬਹੁਤ ਹੀ ਵਧੀਆ ਲੁੱਕ ਆ ਇਸ ਦੀ ਕਾਰ ਦੀ, ਨਿਊ ਮਾਡਲ ਦੇ ਵਿੱਚ ਆ। ਆਹ ਦੇਖੋ ਜੀ, ਗੱਡੀ ਪੂਰੀ ਕਲੀਅਰ ਆ ਨਾ, ਓਕੇ ਆ ਜੀ, ਸਾਫ ਸੁਥਰੀ ਕਾਰ ਆ ਪੂਰੀ, ਜਿਵੇਂ ਅੱਜ ਇਹ ਕਢਾਈ ਹੁੰਦੀ ਆ, ਸ਼ੋਰੂਮ ਕਾਰ ਆ ਜੀ ਇਹ ਪੂਰੀ। ਤੇ ਹੁਣ ਇਹ ਕੀ ਦੱਸਿਆ ਵੀਰ ਜੀ, ਇਹਦਾ ਰੇਟ ਕੀ ਦੱਸਿਆ ਤੁਸੀਂ, ਦੁਬਾਰਾ ਦੱਸੋਗੇ? ਹਾਂਜੀ।
ਵੀਰੇ, ਪੰਜ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ ਵੀਰੇ, ਜਿੱਥੇ ਮਰਜ਼ੀ ਰੇਟ ਟਰਾਈ ਕਰ ਲਵੇ ਕੋਈ।
ਅੱਛਾ ਜੀ, ਮਾਡਲ? ਹਾਂਜੀ।
ਪੰਜ ਲੱਖ ਪਚਾਸੀ, ਇੱਕੀ ਹਜ਼ਾਰ ਚੱਲੀ ਵੀ, ਇੱਕੀ ਮਾਡਲ ਹੈ, ਟਾਇਰ ਟੱਪਾ ਸਾਰਾ ਓਕੇ।
ਅੱਛਾ ਜੀ, ਇੱਕੀ ਮਾਡਲ ਆ ਜੀ, ਮਾਡਲ ਵਿੱਚ ਹੀ ਹੈ ਨਾ ਜੀ।
ਹਾਂਜੀ, ਇੱਕੀ ਮਾਡਲ ਹੈ, ਨਵੀਂ ਕਾਰ ਹੈ ਜਮਾਂ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਦੇਖੋ ਜੀ, ਇੱਕੀ ਮਾਡਲ ਆ, ਬਾਈ ਕਹਿੰਦੇ ਪੰਜ ਲੱਖ ਦੀ ਦੇ ਦਾਂਗੇ ਗੱਡੀ, ਬਹੁਤ ਵਧੀਆ ਰੇਟ ਜੈਨੂਅਨ ਨੇ ਪੂਰੇ, ਓਕੇ ਰੇਟ ਨੇ ਜੀ। ਤੇ ਹਾਂਜੀ ਹਾਂ,
ਬਾਕੀ ਹੋਰ ਮੌਕੇ ਤੇ ਆਇਆਂ ਦਾ ਮਾਣ ਤਾਣ ਕਰਾਂਗੇ ਵੀਰੇ, ਖੁਸ਼ ਕਰਕੇ ਭੇਜਾਂਗੇ।
ਵੀਰ ਹੋਣੀ ਕਹਿੰਦੇ ਨਾ ਬਾਈ ਜਦੋਂ ਆਉਣਗੇ ਤੁਸੀਂ ਇਹਨਾਂ ਕੋਲ ਗੱਡੀ ਖਰੀਦਣ ਦੇ ਲਈ, ਬਾਕੀ ਮਾਨਦਾਨ ਪੂਰਾ ਕਰਨਗੇ। ਬਾਕੀ ਨਾ ਬਾਈ ਤੁਸੀਂ ਨਾ ਵੀਡੀਓ ਆਪਣੀ ਸ਼ੇਅਰ ਕਰਕੇ ਆਉਣਾ ਇਹਨਾਂ ਕੋਲ।
ਪੰਦਰਾਂ ਮਾਡਲ, ਦੂਜੇ ਨਾਮ ਵੀ ਡੀ ਆਈ, ਕਾਰ ਸਾਰੀ ਜੈਨੂਅਨ ਕਾਰ ਹੈ ਜੀ, ਲਾਈਟ ਟਾਇਰ ਵਧੀਆ ਲੱਗੇ ਹੋਏ ਨੇ ਜੀ।
ਅੱਛਾ ਜੀ, ਪੰਦਰਾਂ ਮਾਡਲ ਹੈ ਜੀ। ਹੂੰ ਹੂੰ।
ਅਠਾਸੀ ਹਜ਼ਾਰ ਚੱਲੀ ਵੀ ਹੈ ਕਾਰ ਜੀ, ਜਮੀ ਨਵੀਂ ਕਾਰ ਹੈ ਜੀ।
ਅੱਛਾ ਜੀ। ਹੂੰ
ਲਾਈਟ ਟਾਇਰ ਦਿਖਾਓ ਜੀ, ਲਾਈਟ ਟਾਇਰ ਵਧੀਆ ਲੱਗੇ ਹੋਏ ਨੇ ਜੀ।
ਹਾਂਜੀ, ਲੋਏ ਵੀ ਪਏ ਹੋਏ ਨੇ ਵੀਰ ਜੀ, ਦੇਖੋ ਲੋਏ ਵੀ ਬਹੁਤ ਜੈਨੂਅਨ ਘੈਂਟ ਨੇ ਪੂਰੇ, ਟਾਇਰ ਵੀ ਪੂਰੇ ਜਿਹੜੇ ਅੱਜ ਕੱਲ੍ਹ ਪਾਉਂਦੇ ਨੇ ਮੁੰਡੇ ਉਹੀ ਟਾਇਰ ਪਏ ਹੋਏ ਨੇ, ਜਿਹੜੇ ਅੱਜ ਕੱਲ੍ਹ ਹੁਣ ਪਾਉਂਦੇ ਨੇ ਮੁੰਡੇ ਨਾ ਜੀ ਉਹ ਹੈ ਉਹੀ ਚੀਜ਼ ਆ।
ਹਾਂਜੀ,
ਮਾੜਾ ਇੱਧਰ ਆ ਜਾਓ। ਹਾਂਜੀ, ਆਹ ਦੇਖੋ ਜਿਹੜੇ ਅੱਜ ਕੱਲ੍ਹ ਆਪਾਂ ਲੋਏ ਪਵਾਉਂਦੇ ਆ ਉਹ ਉਹ ਲੋਏ ਨੇ ਇਹ, ਤੇ ਬਹੁਤ ਹੀ ਵਧੀਆ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਕਾਰ ਬਹੁਤ ਵਧੀਆ ਨਾ, ਸਵਿਫਟ ਹੈ ਨਾ ਵੀ ਜੀ ਇਹ?
ਸਵਿਫਟ ਜੀ ਵੀ ਡੀ I
ਅੱਛਾ, B D I diesel car ਹੈ ਇਹ।
ਜੇ ਨਾ ਅਠਾਸੀ ਹਜ਼ਾਰ ਚੱਲੀ ਵੀ, ਓਰੀਜਨਲ ਏਜੰਸੀ ਰਿਕਾਰਡ, ਵਧੀਆ ਕਾਰ ਹੈ ਜੀ, ਰੁਪਈਆ ਨਹੀਂ ਲੱਗਦਾ ਕਾਰ ਪਰ।
ਅੱਛਾ ਜੀ, ਦੂਸਰੀ। ਅੱਛਾ ਜੀ, ਕਾਰ ਬਿਲਕੁਲ ਵੀਰੇ ਸਾਫ਼ ਹੈ ਨਾ। ਜਿਹੜੇ ਦੋਸਤੋ ਇਹ ਕਾਰਾਂ ਨੇ ਜਿਹੜੀ ਜਿਹੜੇ ਭੈਣ ਭਰਾ ਚਾਹੁੰਦੇ ਨੇ ਗੱਡੀ ਅਸੀਂ ਚੱਲਦੀ ਕੋਈ ਵਧੀਆ ਮਿਲ ਜਾਵੇ, ਤਾਂ ਬਾਈਆਂ ਕੋਲ ਜ਼ਰੂਰ ਪਹੁੰਚੋ ਇੱਥੇ ਪੀ ਬੀ ਤੇਈ ਕਾਰ ਬਾਜ਼ਾਰ ਵਾਲਿਆਂ ਕੋਲ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਆ। ਹਾਂਜੀ, ਤੇ ਬ
ਆਜੋ ਜੀ, ਤੋਹਫਾ ਦੇਣਾ ਤੁਹਾਨੂੰ, ਤੋਹਫਾ
ਹਾਂਜੀ।
ਲੋਹੜੀ ਤੇ ਤੋਹਫਾ ਹੀ ਦੇਣਾ ਬਸ। ਇੱਕੀ ਮਾਡਲ, ਬਿਆਲੀ ਹਜ਼ਾਰ ਚੱਲੀ ਵੀ, ਓਰੀਜਨਲ ਸਾਰੀ ਕਾਰ ਹੈ ਜੀ, ਫਸਟ ਓਨਰ ਹੈ, ਵੀ ਐਕਸ ਆਈ ਹੈ।
ਹੂੰ ਅੱਛਾ ਜੀ,
ਇਹ ਪਚੱਤਰ ਹਜ਼ਾਰ, ਪੰਜ ਪਚੱਤਰ ਦੀ ਕਾਰ ਦੇ ਦਾਂਗੇ ਵੀਰੇ, ਤੋਹਫਾ ਹੀ ਹੈ ਬਸ,
ਅੱਛਾ ਜੀ, ਮਾੜਾ ਜਿਹਾ ਦਿਖਾਉਂਗੇ ਖੋਲ ਕੇ ਵਿੱਚੋਂ? ਆਹ ਆਪਾਂ ਦਿਖਾਉਂਦੇ ਹਾਂ ਵਿੱਚੋਂ ਹੀ ਲੁੱਕ ਕੀ ਹੈ ਇਸ ਦੀ।
ਨਵੀਂ ਕਾਰ
ਹਾਂਜੀ, ਆਹ ਦੇਖੋ ਜੀ, ਇਸ ਦੇ ਵਿੱਚ ਵੀ ਬਹੁਤ ਵਧੀਆ ਸਿਸਟਮ ਲੱਗਿਆ ਹੋਇਆ।
ਦੇਖੋ ਜੀ,
ਮਾਨੇ ਸਿਸਟਮ ਸਾਰਿਆਂ 'ਚ ਵਧੀਆ ਨੇ ਕਾਰਾਂ ਦੇ ਵਿੱਚ ਲੱਗੇ ਹੋਏ।
ਫੁੱਲ ਇੰਸ਼ੋਰੈਂਸ ਹੈ ਜੀ।
ਹਾਂ ਹਾਂ, ਇਹ ਤਾਂ ਜਦੋਂ ਦੇਖੋ ਜੀ ਆ ਨਾ, ਦੇਖੋ ਲੈਦਰ ਤੇ ਸੀਟ ਕਵਰ, ਬਹੁਤ ਵਧੀਆ ਸੀਟ ਕਵਰ ਨੇ ਇਹ ਹੈ ਜੀ ਲੱਗੇ ਹੋਏ, ਤੁਹਾਡੇ ਸਾਹਮਣੇ ਰੀਜਨਲ ਸੀਟਾਂ ਨੇ ਇਹ। ਬਾਕੀ ਦੇਖੋ ਜਿੰਨਾ ਮਰਜ਼ੀ ਪੈਸੇ ਲਾਈ ਜਾਓ, ਉਨੀ ਸੁਰਖੀ ਬਿੰਦੀ ਥੋੜ੍ਹੀ ਹੁੰਦੀ ਜਿੰਨੀ ਆਪਾਂ ਲਾਈ ਜਾਈਏ ਨਾ ਜੀ, ਉਨੀ ਉਹ ਕਹਿੰਦੇ ਚੀਜ਼ ਨਿਖਰੀ ਜਾਂਦੀ ਆ, ਸੋਹਣਾ ਬਣੀ ਜਾਂਦੀ ਆ, ਹੈ ਜੀ।
ਸਹੀ ਗੱਲ ਹੈ ਜੀ, ਵਧੀਆ ਕਾਰ ਹੈ ਜੀ।
ਜਿਹਦੇ ਕਹਿੰਦੇ ਆਪਾਂ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋ ਜਾਂਦਾ ਏ। ਗੱਡੀ ਦੇਖੋ ਬਹੁਤ ਵਧੀਆ ਚੀਜ਼ ਆ, ਇੱਕ ਪੈਸਾ ਲੱਗਣ ਵਾਲਾ ਨਹੀਂ ਗਾ ਉੱਪਰ।
ਆ ਜਾਓ, ਤੁਹਾਨੂੰ ਇੱਕ ਤੋਹਫਾ ਹੋਰ।
ਨਾਲੇ ਮਰੂਤੀ ਕੰਪਨੀ ਦੀਆਂ ਗੱਡੀਆਂ ਨੇ ਜੀ ਇਹ।
ਪੰਦਰਾਂ ਮਾਡਲ, ਦੂਜੇ ਨਾਮ, ਜ਼ੈਡ ਡੀ I ਕਾਰ ਦੇ ਦਾਂਗੇ, ਸਾਢੇ ਚਾਰ ਲੱਖ ਦੀ ਕਾਰ ਦੇ ਦਾਂਗੇ।
ਹਾਂਜੀ
ਲਾਈਟ ਟਾਇਰ ਦਿਖਾਓ, ਸਤਾਰਾਂ ਇੰਚੀ ਨਵੇਂ ਲਾਈਟ ਟਾਇਰ ਲੱਗੇ ਹੋਏ ਨੇ ਜੀ,
ਹਾਂਜੀ, ਦੇਖ ਲਓ ਨਿਊ ਨੇ ਬਿਲਕੁਲ, ਲੋਏ ਬਿਲਕੁਲ ਨੌ ਨੇ, ਨਿਊ ਨੇ। ਤੇ ਟਾਇਰ ਵੀ ਕਿੰਨੇ ਪਰਸੈਂਟ ਹੋਣਗੇ ਜੀ?
ਟਾਇਰ ਨਵੇਂ ਵੀਰੇ, ਨਵੇਂ ਨਵੇਂ ਟਾਇਰ, ਨਵੇਂ ਟਾਇਰ ਨੇ ਵੀਰੇ, ਨਵੇਂ ਜੀ।
ਕਿੰਨੇ ਪਰਸੈਂਟ ਨੇ ਜੀ ਇਹ? ਹਾਂਜੀ, ਸੌ ਪਰਸੈਂਟ ਟਾਇਰ ਨੇ ਹੈ ਜੀ। ਆਹ ਦੇਖੋ ਜੀ, ਟਾਇਰ ਪੂਰੇ ਨਿਊ ਮਾਡਲ ਟਾਇਰ ਨੇ ਇਸ ਦੇ ਵੀ। ਤੁਸੀਂ ਜਾਣੀ ਕਿ ਸੌ ਚ ਨੱਬੇ ਮਾਡਲ ਕਹਿ ਨੱਬੇ ਪਰਸੈਂਟ ਕਹਿ ਸਕਦੇ ਹੋ ਨਾ ਜੀ।
ਹਾਂਜੀ ਹਾਂਜੀ, ਜੈਨੂਨ ਕਾਰ,
ਹਾਂ ਹਾਂਜੀ, ਆਹ ਦੇਖ ਸਕਦੇ ਹੋ ਕਾਰ ਪੂਰੀ ਕਲੀਅਰ ਓਕੇ ਆ ਹਰ ਪੱਖੋਂ।
ਪਚਾਨਵੇਂ ਹਜ਼ਾਰ ਚੱਲੀ ਵੀ ਹੈ ਜੀ।
ਪਚਾਨਵੇਂ ਹਜ਼ਾਰ ਚੱਲੀ ਆ ਸਾਰੀ ਹਲੇ। ਆਹ ਦਿਖਾਓਗੇ ਵੀਰ ਜੀ ਮਾੜਾ ਜਿਹਾ ਖੋਲ ਕੇ? ਖੋਲਿਓ ਮਾੜੀ ਇੱਕ।
ਆਪਾਂ ਖੋਲ ਕੇ ਦਿਖਾ ਦਿੰਦੇ ਆ।
ਲਓ ਜੀ ਲਓ।
ਹਾਂਜੀ, ਇਸ ਦੇ ਵਿੱਚ ਸਿਸਟਮ ਕਿਹੜਾ ਜੀ ਇਹ ਲੱਗਿਆ ਹੋਇਆ? ਸੀਡੀ ਵਾਲਾ ਲੱਗਿਆ ਹੋਇਆ ਹੈ ਜੀ।
ਜੀ ਆਈ ਹੈ ਜੀ।
ਹਾਂਜੀ ਹਾਂ, ਦੇਖੋ ਜੀ, ਸਿਸਟਮ ਇਸ ਦੇ ਵਿੱਚ ਵੀ ਬਹੁਤ ਵਧੀਆ ਲੱਗਿਆ ਹੋਇਆ। ਕਿਹੜੀ ਵੀਡੀਆਈ ਕਾਰ ਹੈ ਜੀ ਇਹ?
ਇਹ ਜ਼ੈਡ ਡੀ ਆਈ ਜੀ, ਟੌਪ ਮਾਡਲ।
ਹਾਂ, ਇਹ ਵੀ ਡੀਜ਼ਲ ਕਾਰ ਹੈ ਜੀ, ਬਹੁਤ ਵਧੀਆ ਕਾਰ ਹੈ। ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਹੋ ਨਾ, ਬਹੁਤ ਵਧੀਆ ਕਾਰ ਆ ਇਹ ਸਵਿਫਟ ਵਾਲਿਆਂ ਦੀ। ਇਹ ਮਾਡਲ ਕਿੰਨਾ ਦੱਸਿਆ? ਦੁਬਾਰਾ ਦੱਸੋਗੇ ਵੀਰ ਜੀ ਮੈਨੂੰ, ਮਾਡਲ ਕੀ ਦੱਸਿਆ ਇਸ ਦਾ?
ਪੰਦਰਾਂ ਮਾਡਲ ਜੀ, ਦੂਜੇ ਨਾਮ।
ਅੱਛਾ, ਆਜੋ ਇੱਧਰ ਨੂੰ ਆਜੋ। ਹਾਂਜੀ, ਪੰਦਰਾਂ ਮਾਡਲ ਆ, ਦੂਸਰੀ ਜਗ੍ਹਾ।
ਪੰਦਰਾਂ ਮਾਡਲ ਹੈ ਜੀ, ਦੂਸਰੇ ਨਾਮ ਕਾਰ।
ਅੱਛਾ ਜੀ।
ਸਾਰੀ ਕਾਰ ਓਰੀਜਨਲ ਹੈ, ਜ਼ੈਡ ਡੀ ਆਈ ਹੈ ਜੀ। ਪਚਾਨਵੇਂ ਹਜ਼ਾਰ ਚੱਲੀ ਵੀ ਹੈ ਕਾਰ, ਸਾਰੀ ਜੈਨੂਅਨ ਹੈ ਜੀ।
ਅੱਛਾ ਜੀ, ਇੱਕ ਹੋਰ ਦੇਖੋ ਜੀ, ਜਿਹੜਾ ਆਹ ਲਕੀਰਾਂ ਜਿਹੀਆਂ ਨੇ ਨਾ, ਇਹ ਇਹ ਜਿਵੇਂ ਹੀਟਰ ਨੇ ਜੀ ਇਸ ਵਿੱਚ।
ਨਵੇਂ ਲਾਈਟ ਟਾਇਰ ਲੱਗੇ ਹੋਏ ਨੇ ਜੀ। ਇਹ ਟੌਪ ਮਾਡਲ 'ਚ ਆਉਂਦੇ ਨੇ।
ਇਹ ਟੌਪ ਮਾਡਲ ਆ ਇਹ, ਜਿਵੇਂ ਕਿ ਧੁੰਦ ਪੈਂਦੀ ਆ, ਇਹ ਆਪ ਇਹਨਾਂ ਦੀ ਸੁੱਚ ਲੱਗ ਜਾਂਦੀ ਹੈ ਹੀਟਰ ਦੀ, ਇਹ ਇਹਦੇ ਪਰ ਧੁੰਦ ਨਹੀਂ ਪਵੇਗੀ, ਸ਼ੀਸ਼ੇ ਪਰ ਕਲੀਅਰ ਰਹੇਗਾ ਆਪਣੇ ਆਪ।
ਹਾਂਜੀ ਹਾਂਜੀ ਹਾਂਜੀ
ਇਸਦਾ ਇਹ ਵੀ ਫਾਇਦਾ ਜੀ ਸ਼ੀਸ਼ੇ ਦਾ। ਬਹੁਤ ਵਧੀਆ ਕਾਰਾਂ ਨੇ। ਬਾਕੀ ਨਾ ਜੇਕਰ ਤੁਸੀਂ ਸੋਚਦੇ ਹੋ ਵੀ ਸਾਨੂੰ ਲੱਖ ਤੋਂ ਘੱਟ ਰੇਟ ਦੇ ਵਿੱਚ ਬਣ ਜਾਵੇ ਕਾਰ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ, ਜਿਹੜੀ ਤੁਹਾਨੂੰ ਅੱਸੀ ਪਝੱਤਰ ਹਜ਼ਾਰ ਦੇ ਵਿੱਚ ਵਿੱਚ ਮਿਲ ਜਾਵੇਗੀ। ਪੈਟਰੋਲ ਕਾਰ ਆ ਇਹ, ਤੁਹਾਡੇ ਸਾਹਮਣੇ ਆ ਦੋਸਤੋ।
ਵੀਰੇ, ਪੈਟਰੋਲ ਕਾਰ ਤੋਹਫਾ ਹੀ ਆ ਬਸ ਸਮਝ ਲਓ।
ਅੱਛਾ ਜੀ।
ਨੌ ਮਾਡਲ ਹੈ, V X I H R number, ਪਾਸਿੰਗ।
ਹੂੰ
ਜਿਹਨੇ ਸਿੱਖਣ ਵਾਸਤੇ ਲੈਣੀ ਹੈ, ਘਰ ਵਾਸਤੇ, ਪਚੱਤਰ ਹਜ਼ਾਰ ਦੀ ਕਾਰ ਦੇ ਦਾਂਗੇ ਵੀਰੇ।
ਹਾਂਜੀ ਹਾਂਜੀ ਹਾਂਜੀ, ਇਹ ਦੇਖੋ ਦੋਸਤੋ, ਤੁਹਾਡੇ ਸਾਹਮਣੇ, ਕੋਈ ਬੜੀ ਗੱਲ ਨਹੀਂ।
ਵੀ ਐਕਸ ਆਈ ਹੈ ਟੌਪ
ਬਾਈ ਕਹਿੰਦਾ ਪਝੱਤਰ ਹਜ਼ਾਰ ਦਾ, ਦੱਸੋ ਕੀ ਆਉਂਦਾ ਇਹ।
ਕਾਰ, ਉਧਰੋਂ ਦਿਖਾਓ ਜੀ।
ਪੈਟਰੋਲ ਕਾਰ ਆ ਇਹ, ਧੱਕੜ ਕਾਰ ਆ ਪੂਰੀ, ਨਾਲੇ ਇਹਨੂੰ ਹੁੰਦਾ ਹੀ ਕੁਛ ਨਹੀਂ ਹੈਗਾ ਜੀ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਨੂੰ ਲੰਘਾਓ ਕੱਚੇ ਪੱਕੇ ਰਸਤੇ। ਨਾਲੇ ਪਝੱਤਰ ਹਜ਼ਾਰ ਦੇ ਵਿੱਚ।
ਪਾਵਰ ਆ ਸਾਰੀ
ਦੇਖੋ ਜੀ, ਬਹੁਤ ਜਿਹੜਾ ਕਲਰ ਆ ਇਸ ਦਾ ਬਹੁਤ ਵਧੀਆ ਕਲਰ ਆ, ਰੈੱਡ ਕਲਰ ਆ ਜਿਵੇਂ ਕਿ।
ਵੀ ਐਕਸ ਆਈ।
ਤੇ ਜਿਹੜੇ ਸੀਟ ਕਵਰ ਨੇ, ਹਾਂ, ਸਿੱਖਣ ਵਾਸਤੇ ਕੋਈ ਮਾੜੀ ਨਹੀਂ, ਪੈਸੇ ਵੀ ਰੱਖਣ ਨੂੰ, ਜਦ ਥੋੜੇ ਪੈਸੇ ਲੱਗ ਜਾਣੇ ਤੇ ਪਰ ਇਹ ਤਾਂ ਬੋਲੂਗੀ।
ਜਿਹਨੇ ਵੀ ਮੇਰੇ ਵੀਰ ਨੇ ਸਿੱਖਣ ਵਾਸਤੇ ਲੈਣੀ ਹੈ ਕਾਰ,
ਆਹ ਦੇਖੋ ਜੀ, ਸੀਟ ਕਵਰ ਵੀ ਬਹੁਤ ਵਧੀਆ ਨੇ ਇਸਦੇ, ਰੈੱਡ ਕਲਰ ਦੇ। ਵੀਰੇ, ਸੱਤਰ ਹਜ਼ਾਰ ਦੀ ਕੀ ਮਾਰੀ ਆ ਦੱਸੋ ਹੈ? ਫਿਰ ਹੈਗੀ ਵੀ ਪੈਟਰੋਲ ਆ ਨਾਲੇ। ਆਹ ਚਲੋ ਜਿਹੜੇ ਸੀਸਾ ਜਿਹਾ, ਇਹ ਕੋਈ ਬੜੀ ਗੱਲ ਨਹੀਂ ਹੈਗੀ, ਵੱਧ ਤੋਂ ਵੱਧ ਹਜ਼ਾਰ ਕੁ ਰੁਪਏ ਦਾ ਨਾ ਜੀ ਇਹ ਆਹ ਪਾ ਕੇ ਦੇਣਗੇ ਵੀਰ ਹੋਣੀ ਕਹਿੰਦੇ ਅਸੀਂ।
ਉਹ ਤਾਂ ਪਵਾ ਕੇ ਦੇ ਦਾਂਗੇ ਜੀ।
ਹੋਰ ਦੱਸੋ। ਬਾਕੀ ਦੇਖੋ ਤੁਸੀਂ ਕਾਰ ਦੇਖੋ ਜੀ, ਤੁਹਾਨੂੰ ਸੱਤਰ ਪਝੱਤਰ ਹਜ਼ਾਰ ਦੇ ਵਿੱਚ ਕੀ ਮਿਲਦਾ ਏ। ਬਹੁਤ ਵਧੀਆ ਕਾਰ ਆ, ਤੁਹਾਡੇ ਸਾਹਮਣੇ ਆ ਜੋ ਕੁਝ ਹੈਗਾ ਜੀ। ਇਹ ਮਾਡਲ ਕਿੰਨੇ ਆ ਵੀਰੇ ਇਹ?
ਨੌ ਮਾਡਲ ਹੈ ਜੀ, ਐਚ ਆਰ ਨੰਬਰ, ਪਾਸਿੰਗ ਇਹਦੀ ਹੈ ਨਹੀਂ।
ਅੱਛਾ, ਨੌ ਮਾਡਲ ਆ ਵੀਰ।
ਇਹ ਸਿੱਖਣ ਵਾਸਤੇ, ਚਲਾਉਣ ਵਾਲੇ ਵਾਸਤੇ ਦੇਣੀ ਹੈ, ਪਾਸਿੰਗ ਨਹੀਂ ਹੈਗੀ ਇਹਦੀ, ਲੋਕਲ ਬੰਦਾ ਚਲਾ ਸਕਦਾ।
ਅੱਛਾ, ਪਾਸਿੰਗ ਨਹੀਂ ਹੈਗੀ ਇਹ, ਲੋਕਲ ਚਲਾ ਸਕਦੇ ਆ ਨਾ। ਅੱਛਾ ਜੀ, ਕਾਗਜ਼ ਪੱਤਰ ਤਾਂ ਹੋਣਗੇ।
ਪੇਪਰ ਪੂਰੇ ਨੇ।
ਅੱਛਾ, ਕਾਗਜ਼ ਜਿਹੜੀ ਗੱਡੀ ਕਾਗਜ਼ ਚੜ ਜੂਗੀ? ਹਾਂਜੀ।
ਹਾਂਜੀ ਹਾਂਜੀ।
ਅੱਛਾ, ਉਹ ਕਾਗਜ਼ ਗੱਡੀ ਚੜ ਜੂਗੀ ਇਹ। ਦੇਖੋ, ਅੱਗੇ ਪਾਸਿੰਗ ਨਹੀਂ ਜਿਵੇਂ ਆਪਾਂ ਕਹਿੰਦੇ ਨੇ ਅਠਾਈ ਤੀਹ ਤੱਕ ਹੈ ਨਾ ਜੀ?
ਹਾਂਜੀ ਹਾਂਜੀ।
ਹਾਂ, ਉਹ ਹੋ ਵੀ ਸਕਦੀ ਹੈ ਜੇ ਪੈਸੇ ਭਰ ਦੇਵੇ ਬੰਦਾ।
ਪਾਸਿੰਗ ਹੋ ਸਕਦੀ, ਕੋਈ ਨਹੀਂ ਜੀ, ਟੈਸਟ ਲਾਉਣਾ ਬੰਦਾ ਚਾਹੀਦਾ, ਪਾਸਿੰਗ ਵੀ ਹੋ ਜੂਗੀ।
ਹਾਂਜੀ ਹਾਂ। ਹਾਂਜੀ, ਜਿਹੜੇ ਬੰਦੇ ਨੇ, ਬਾਈ ਨੇ, ਕਿਸੇ ਨੇ ਭੈਣ ਭਰਾ ਨੇ ਸਿੱਖਣੀ ਆ ਕਾਰ, ਉਹਦੇ ਵਾਸਤੇ ਕੋਈ ਮਾੜੀ ਗੱਲ ਨਹੀਂ। ਹੁਣ ਆਪਾਂ ਸਿੱਧੀ ਨਵੀਂ ਖਰੀਦਦੇ ਆ ਹਨਾ, ਉਹਦੇ ਨਾਲੋਂ ਬੈਸਟ ਆ ਇਹ ਲਓ ਕਾਰ ਤੁਸੀਂ। ਬਾਕੀ ਤੁਹਾਡੇ ਜੇ ਦਿਲ ਲੱਗੇ ਤੁਹਾਡੀ ਗੱਡੀ, ਇਹ ਖਬਰਾਂ ਤੁਹਾਡਾ ਦਿਲ ਨਾ ਕਰੇ ਅੱਗੇ ਵੇਚਣ ਨੂੰ। ਹੁਣ ਦੇਖੋ, ਪਝੱਤਰ ਹਜ਼ਾਰ ਦੇ ਵਿੱਚ ਆਉਂਦਾ ਕੁਛ ਨਹੀਂ ਗਾ ਵੀਰੇ, ਹੈਂ।
ਸਹੀ ਗੱਲ ਹੈ।
ਹੁਣ ਵੀ ਕੋਈ ਵੀ ਕਾਰ ਆ, ਜਿਵੇਂ ਆਪਾਂ ਨੀਵੇਂ ਤੋਂ ਨੀਵਾਂ ਮਾਡਲ ਵੀ ਲੈਂਦੇ ਆ, ਸੱਠ ਸੱਤਰ ਹਜ਼ਾਰ ਤੋਂ ਕੋਈ ਗੱਡੀ ਘੱਟ ਨਹੀਂ ਆਉਂਦੀ ਹੈਗੀ, ਹਨਾ ਜੀ?
ਸਹੀ ਗੱਲ ਆ, ਸਿੱਖਣ ਵਾਲੀ ਗੱਡੀ ਆ, ਸਿੱਖ ਲੈ ਕੇ ਬੰਦਾ ਸਿੱਖ ਸਕਦਾ।
ਬਾਕੀ ਦੇਖੋ, ਇਹ ਹੈਗੀ ਵੀ ਮਾਰੂਤੀ ਦੀ ਸਵਿਫਟ ਆ, ਹੈ ਪੈਟਰੋਲ ਤੇ ਆ, ਇਹਨਾਂ ਦਾ ਹੁੰਦਾ ਹੀ ਕੁਛ ਨਹੀਂ ਹੈਗਾ ਜੀ।
ਸਵਿਫਟ, ਹਾਂਜੀ, ਕੋਈ ਰੇਟ ਨਹੀਂ ਦੇ ਸਕਦਾ ਤੁਹਾਨੂੰ।
ਤੇ ਬਾਕੀ ਫਿਰ ਇਹ ਵੀ ਦਿਖਾ ਦਿਓ ਵੀਰੇ।
ਐਕਸੈਂਟ ਹੈ ਵੀਰੇ, ਟੌਪ ਵਾਲਾ ਐਕਸੈਂਟ ਗੱਡੀ, ਟੌਪ ਵਾਲਾ ਮਾਡਲ, ਦੂਜੇ ਨਾਮ,
ਹਾਂਜੀ। ਅੱਛਾ ਜੀ, ਇਹ ਸੈਂਟ ਕਾਰ ਹੈ, ਇਹ ਟੌਪ ਮਾਡਲ।
ਚੌਦਾਂ ਮਾਡਲ ਹੈ।
ਹਾਂਜੀ।
ਇਹ ਆਪਾਂ ਵੀਰੇ ਦੇ ਦਾਂਗੇ ਸਾਢੇ ਤਿੰਨ ਲੱਖ ਦੀ। ਚੌਦਾਂ ਮਾਡਲ ਹੈ, ਸਤਾਰਾਂ, ਚੌਦਾਂ ਮਾਡਲ, ਸਤਾਰਾਂ ਰਜਿਸਟਰਡ ਕਾਰ ਹੈ ਇਹ, ਸਾਰੀ ਜੈਨੂਇਨ ਕਾਰ ਹੈ, ਟੌਪ ਵਾਲਾ ਮਾਡਲ ਹੈ,
ਅੱਛਾ, ਇਹ ਮਾਡਲ ਮਾਡਲ ਕਿੰਨਾ ਜੀ ਇਹ? ਅੱਛਾ ਜੀ, ਟੌਪ ਮਾਡਲ ਕਾਰ ਆ ਜੀ, ਦੇਖ ਸਕਦੇ ਹੋ ਤੁਸੀਂ, ਹੁੰਡਈ ਵਾਲਿਆਂ ਦੀ ਹੈ ਜੀ, ਹੁੰਡਈ ਵਾਲਿਆਂ ਦੀ ਕਾਰ ਆ ਇਹ, ਇਹ ਸੈਂਟ।
ਪੁਸ਼ ਬਟਨ ਸਟਾਰਟ। ਹਾਂਜੀ, ਅੰਦਰੋਂ ਦਿਖਾਓ, ਚੈੱਕ ਕਰੋ ਜੀ,
ਹਾਂਜੀ, ਅੰਦਰੋਂ ਵੀ ਦਿਖਾਉਂਦੇ ਤੁਹਾਨੂੰ।
ਪੁਸ਼ ਬਟਨ ਸਟਾਰਟ ਹੈ।
ਅੱਛਾ, ਪੁਸ਼ ਬਟਨ ਹੈ ਇਹ, ਜਿਵੇਂ ਕਿ ਇੱਥੋਂ ਬਟਨ ਤੁਸੀਂ ਦੱਬਦੇ ਹੋ, ਕਾਰ ਸਟਾਰਟ ਹੋ ਜਾਣੀ ਹੈ ਜਦੇ ਹੈ ਜੀ। ਕੀ ਤੋਂ ਬਗੈਰ ਸਟਾਰਟ ਹੁੰਦੀ ਆ ਹੈ, ਜਿਵੇਂ ਉਹ ਗੀਤ ਜਾਇਆ ਹੁੰਦੀ ਕੀ ਤੋਂ ਬਗੈਰ ਸੱਜਣਾ, ਪਤਾ ਨਹੀਂ ਕਿਵੇਂ ਆਇਆ ਗੀਤ ਜਿਹਾ, ਕਹਿੰਦਾ ਹੁੰਦੀ ਆ ਕੀ ਤੋਂ ਬਗੈਰ ਸਟਾਰਟ, ਉਹ ਕਾਰ ਆ ਜੀ ਇਹ।
ਕਾਰਾਂ ਬਾਕੀ ਆਪਣੇ ਕੋਲ ਹੋਰ ਵੀ ਖੜੀਆਂ ਨੇ
ਦੇਖੋ, ਨਾਲੇ ਸਪੇਸ ਵੀ ਬਹੁਤ ਹੀ, ਡਿੱਗੀ ਵੀ ਇਸ ਦੇ ਨਾਲ ਹੈ ਜੀ। ਇਹ ਤਾਂ ਆਪਾਂ ਹੁਣੇ ਦੇਖੀ ਆ ਕਾਰ ਦਾ ਜੀ, ਪਰ ਮੈਂ ਨਾ ਤੋਹਫਾ ਹੀ ਆ ਇਹ ਵੀ ਵੀਰੇ। ਇੱਕ ਵਾਰੀ ਹੋਰ ਦੱਸ ਦਿਓ ਜੀ ਰੇਟ ਇਹਦੇ ਦੁਬਾਰਾ।
ਵੀਰੇ, ਸਾਢੇ ਤਿੰਨ ਦੀ ਕਾਰ ਦੇ ਦਾਂਗੇ ਕਸਟਮਰ ਰੇਟ, ਚੌਦਾਂ ਮਾਡਲ, ਸਤਾਰਾਂ ਰਜਿਸਟਰ, ਰਜਿਸਟਰ,
ਹੂੰ ਚੌਦਾਂ ਮਾਡਲ ਆ ਇਹ, ਮਾਡਲ ਵੀ ਭਰਾਵੋ ਉੱਚਾ ਹੀ ਆ ਇਹ। ਐਕਸੈਂਟ ਕਾਰ ਆ, ਤੁਸੀਂ ਵੇਖ ਸਕਦੇ ਹੋ।
ਟੌਪ ਵਾਲਾ ਮਾਡਲ ਹੈ, ਪੁਸ਼ ਬਟਨ ਸਟਾਰਟ।
ਐਨ ਕਾਰ ਸਾਫ ਆ, ਇਹ ਤਾਂ ਬਾਈਆਂ ਨੇ ਕੱਪੜਾ ਨਹੀਂ ਮਾਰਿਆ ਵਾ ਹੈਗਾ, ਕੱਪੜਾ ਵੱਜੇ ਤਾਂ ਲੱਛਾ ਲੱਛ ਕਰੂਗੀ ਇਹ ਹੈ। ਮੈਂ ਵੀਰ ਉਹਨਾਂ ਨੂੰ ਕਿਹਾ ਮਾੜਾ ਜਿਹਾ ਕੱਪੜਾ ਮਾਰ ਦੋ ਯਾਰ ਬੰਦਾ। ਹੁਣ ਦੇਖੋ, ਅਸੀਂ ਹੈਗੇ ਥੋੜ੍ਹੇ ਜਿਹੇ ਘੋਲੀ ਘੋਲ ਕਰ ਦਿੰਦੇ ਆ, ਅਸੀਂ ਹੈਗੇ ਜ਼ਿਮੀਂਦਾਰ ਬੰਦੇ ਹੈ ਜੀ। ਜਿਹੜੀ ਗੱਲ ਸਿੱਧੀ ਆ, ਸਾਨੂੰ ਪੈਸੇ ਨਾਲ ਪਿਆਰ ਨਹੀਂ ਹੈਗਾ, ਅਸੀਂ ਕਹਿੰਦੇ ਦਿਲ ਜਿੱਤਣਾ ਬੰਦੇ ਦਾ ਜਿਹਨੂੰ ਦੇਣੀ ਆ, ਹੈ ਜੀ। ਸਾਡਾ ਸ਼ੌਂਕ ਆ ਇੱਕ ਬਿਜ਼ਨਸ ਦਾ।
ਆਪਣੇ ਕੋਲ ਬਾਕੀ ਹੋਰ ਵੀ ਬਾਕੀ ਆਪਣੇ ਕੋਲ ਹੋਰ ਵੀ ਮਾਲ ਖੜਾ ਹੈ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ,
ਹਾਂਜੀ ਹਾਂਜੀ ਹਾਂਜੀ। ਆਪਣੀਆਂ ਜਿਹੜੀਆਂ ਦੂਸਰੀਆਂ ਕਾਰਾਂ ਉਹ ਵੀ ਅੰਦਰ ਖੜੀਆਂ, ਉਹ ਵੀ ਦਿਖਾ ਦਿੰਦੇ ਆਪਾਂ ਕਸਟਮਰਾਂ ਨੂੰ।
ਉਹ ਅਗਲੀ ਵੀਡੀਓ 'ਚ ਦਿਖਾਵਾਂਗੇ।
ਅੱਛਾ ਜੀ, ਅਗਲੀ ਵੀਡੀਓ 'ਚ ਕਰ ਦਾਂਗੇ ਜੀ ਫਿਰ ਆਪਾਂ, ਹੋਰ ਵੀ ਕਾਰਾਂ ਵਾਧੂ ਨੇ ਆਪਣੇ ਕੋਲ। ਆਹ ਦੇਖੋ ਜੀ, ਕਾਰ ਬਹੁਤ ਵਧੀਆ।
ਆਹ ਦੇਖੋ ਕਿਆ ਵਧੀਆ ਲੁੱਕ ਆ ਇਸ ਦੇ, ਨੰਬਰ ਵੀ ਬਹੁਤ ਵਧੀਆ। ਇਹ ਮੋਹਾਲੀ ਦਾ ਨੰਬਰ ਹੈ ਵੀਰ ਜੀ? ਹਾਂਜੀ। ਅੱਛਾ ਜੀ, ਜੇ ਬੰਦੇ ਨੇ ਕਿਸੇ ਨੇ ਆਪਣੇ ਜ਼ਿਲ੍ਹੇ ਦਾ ਨੰਬਰ ਲੈਣਾ ਹੋਵੇ, ਉਹ ਵੀ ਲੱਗ ਸਕਦਾ ਹੈ?
ਹਾਂਜੀ ਹਾਂਜੀ।
ਅੱਛਾ ਜੀ, ਉਹਦਾ ਥੋੜ੍ਹਾ ਜਿਹਾ ਖਰਚਾ ਆ ਜਾਂਦਾ ਚਾਰ ਪੰਜ ਹਜ਼ਾਰ ਦਾ ਜੀ।
ਹਾਂ, ਉਹਦਾ ਖਰਚਾ ਆ ਜਾਂਦਾ।
ਜੇਕਰ ਦੋਸਤੋ ਤੁਹਾਡਾ ਮਨਪਸੰਦ ਤੁਸੀਂ ਆਪਣਾ ਕੋਈ ਨੰਬਰ ਆਪਣੇ ਜ਼ਿਲ੍ਹੇ ਦਾ ਲੈਣਾ ਹੈ, ਉਹ ਵੀ ਨੰਬਰ ਲੱਗ ਜਾਏਗਾ ਇਸ ਤੇ।
ਨਹੀਂ, ਪੰਜਾਬ ਦਾ ਨੰਬਰ ਇਹ ਰਹੂਗਾ, ਐਚ ਆਰ ਦਿੱਲੀ ਲੈਣਾ ਫੇਰ ਲੱਗ ਜੂਗਾ ਉਹ ਹੋਰ ਸਟੇਟ ਦਾ।
ਹਾਂਜੀ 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 ਦੋਸਤੋ, ਜਿਵੇਂ ਕਿ ਆਪਣਾ ਕੋਈ ਹੋਰ ਨੰਬਰ ਹੁੰਦਾ ਸਟੇਟ ਦਾ, ਉਹ ਫਿਰ ਨੰਬਰ ਚੇਂਜ ਹੋ ਜਾਂਦਾ ਏ, ਉਸ 'ਤੇ ਪੈਸੇ ਵੀ ਜ਼ਿਆਦਾ ਲੱਗਦੇ ਨੇ। ਇਹ ਪੰਜਾਬ ਨੰਬਰ 'ਤੇ ਥੋੜ੍ਹੇ ਜਿਹੇ ਘੱਟ ਲੱਗਦੇ ਨੇ। ਹੈਂ ਜੀ। ਆਹ ਦੇਖੋ ਕਾਰਾਂ ਤੁਹਾਡੇ ਸਾਹਮਣੇ ਨੇ, ਪੀ ਬੀ ਤੇਈ ਕਾਰ ਬਾਜ਼ਾਰ ਵਾਲਿਆਂ ਕੋਲ ਪਹੁੰਚੇ ਹੋਏ ਅੱਜ। ਹਾਂਜੀ, ਬਹੁਤ ਵਧੀਆ ਕਾਰਾਂ। ਤੁਹਾਨੂੰ ਦੇਖੋ ਜੀ, ਰੇਟ ਵੀ ਨਾਲ ਦੀ ਨਾਲ ਦੱਸੇ ਹੋਏ ਨੇ। ਹਾਂ ਵੀਰ, ਆਪਣਾ ਮੋਬਾਈਲ ਨੰਬਰ ਦੱਸ ਦਿਓ ਮਾੜਾ ਜਿਹਾ।
ਮੋਬਾਈਲ ਨੰਬਰ ਜੀ ਅਠਾਸੀ ਜ਼ੀਰੋ ਬੱਤੀ ਸਤੱਤਰ ਸਤੱਤਰ ਦੋ ਜੀ।
ਅੱਛਾ ਜੀ,
ਅਠਾਸੀ ਜ਼ੀਰੋ ਬੱਤੀ ਸਤੱਤਰ ਸਤੱਤਰ ਦੋ ਜੀ।
ਠੀਕ ਆ ਜੀ। ਹਾਂਜੀ, ਬਾਕੀ ਆਪਾਂ ਦਿਖਾ ਦਿੰਦੇ ਆ। ਇੱਧਰ ਦੇਖੋ ਕਾਰ ਬਾਜ਼ਾਰ। ਹਾਂਜੀ, ਆਹ ਕਾਰ ਬਾਜ਼ਾਰ ਆ, ਜਿਵੇਂ ਕਿ ਇੱਥੇ ਪੁਰਾਣੀਆਂ ਕਾਰਾਂ ਖਰੀਦੀਆਂ ਤੇ ਵੇਚੀਆਂ ਜਾਂਦੀਆਂ ਹਨ। ਪੀ ਬੀ ਤੇਈ ਕਾਰ ਬਾਜ਼ਾਰ ਆ। ਜਿਵੇਂ ਦੀਆਂ ਤੁਸੀਂ ਆਹ ਬਾਈ ਉਹਨਾਂ ਦਾ ਦਫ਼ਤਰ ਇਸ ਜਗ੍ਹਾ ਤੇ ਵੀਰ ਉਹਨਾਂ ਦਾ, ਠੀਕ ਹੈ ਜੀ। ਇੱਥੇ ਵੀਰ ਉਹਨਾਂ ਦਾ ਦਫ਼ਤਰ ਆ ਤੇ ਲੋਕੇਸ਼ਨ ਆਪਾਂ ਹਾਂ ਜੀ, ਲੋਕੇਸ਼ਨ ਬਹੁਤ ਵਧੀਆ ਦੱਸੀ ਹੋਈ ਆ, ਟਿਕਾਣਾ ਮੇਨ ਰੋਡ ਤੇ ਹੋ।
ਕੁਲਦੀਪ ਵੀਰੇ ਨਿਗਾਹ ਮਰਾਓ ਸਾਰੀ ਕਾਰ।
ਜਦੋਂ ਤੁਸੀਂ ਨਾ ਸਰਹੰਦ ਵੱਲ ਜਾਂਦੇ ਹੋ, ਫਤਿਹਗੜ੍ਹ ਸਾਹਿਬ ਵੱਲ ਨੂੰ ਜਾਂਦੇ ਹੋ, ਤਾਂ ਰੋਡ ਭਰੇ ਮਿਲ ਜਾਣਗੀਆਂ ਕਾਰਾਂ। ਜੇ ਕੋਈ ਭੈਣ ਭਰਾ ਸਾਡਾ ਖਰੀਦਣ ਦਾ ਚਾਹਵਾਨ ਆ ਕਾਰ ਦਾ, ਘੱਟ ਤੋਂ ਘੱਟ ਰੇਟ ਤੇ ਵਧੀਆ ਗੱਡੀ ਮਿਲ ਜਾਵੇ, ਤਾਂ ਇੱਥੇ ਬਾਈ ਉਹਨਾਂ ਕੋਲ ਜ਼ਰੂਰ ਆ ਕੇ ਦਰਸ਼ਨ ਦਿਓ। ਇਹ ਵੀਰ ਉਹਨਾਂ ਦਾ ਦੱਸਣਾ ਸੀ ਜੀ, ਆਹ ਦਫ਼ਤਰ ਆ ਵੀਰ ਉਹਨਾਂ ਦਾ, ਬਾਈ Aman Singh Tiwana ਜੀ ਦਾ।
ਹੂੰ ਉਹ ਵੀ ਆਊਗਾ ਜੀ।
ਹਾਂਜੀ, ਮਾੜਾ ਜਿਹਾ ਫਿਰ ਇੱਕ ਵਾਰੀ ਆਪਣੇ ਕਸਟਮਰਾਂ ਨੂੰ ਕਹਿ ਦਿਓ ਜੀ ਹੈਲੋ ਹਾਏ।
ਹਾਂਜੀ ਵੀਰੇ।
ਹਾਂਜੀ, ਫਿਰ ਮੈਂ ਮਾਣ ਤਾਣ ਕਰੋਗੇ ਨਾ ਜੇਕਰ?
ਮਾਣ ਤਾਣ ਵੀਰੇ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ ਉਹਦਾ ਪੂਰਾ ਮਾਣ ਤਾਣ ਕਰਾਂਗੇ, ਜਿਹੜਾ ਸ਼ੇਅਰ ਕਰਕੇ ਆਊਗਾ।
ਹਾਂ ਹਾਂ, ਸ਼ੇਅਰ ਕਰਕੇ ਆਊਗਾ ਨਾਲੇ। ਹਾਂਜੀ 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 ਹੋਰ ਦੱਸੋ ਦੋਸਤੋ।
ਗਿਆਰਾਂ ਹਜ਼ਾਰ ਦਾ ਡਿਸਕਾਊਂਟ ਤੇਰੀ ਵੀਡੀਓ ਵਾਲੇ ਨੂੰ।
ਠੀਕ ਆ ਜੀ। ਹੋਰ ਦੱਸੋ ਦੋਸਤੋ, ਹੋਰ ਕੀ ਚੀਜ਼ ਦਾ ਏ? ਠੀਕ ਹੈ ਜੀ, ਬਾਈ ਕਹਿੰਦਾ ਗਿਆਰਾਂ ਹਜ਼ਾਰ ਸਿੱਧਾ ਡਿਸਕਾਊਂਟ ਕਰ ਦਾਂਗੇ, ਵੀਡੀਓ ਸ਼ੇਅਰ ਕਰਕੇ ਆਉਣਾ ਨਾਲ। ਠੀਕ ਹੈ ਜੀ। ਤੇ ਚਾਹਵਾਨ ਨੂੰ ਜਿਹੜਾ ਬਾਈ ਭੈਣ ਭਰਾ, ਹਾਂਜੀ ਦੋਸਤੋ, ਜਿਹੜਾ ਦੋਸਤ ਭੈਣ ਭਰਾ ਗੱਡੀ ਲੈਣੀ ਚਾਹੁੰਦੇ ਨੇ, ਸੋਚਦੇ ਨੇ ਵੀ ਅਸੀਂ ਗੱਡੀ ਨਵੀਂ ਲੈ ਲਈਏ, ਹੁਣ ਗੱਡੀ ਚਲਾਉਣੀ ਨਹੀਂ ਆਉਂਦੀ ਕਈ ਵਾਰ, ਆਪਾਂ ਪਹਿਲਾਂ ਗੱਡੀ ਸੈਕਿੰਡ ਹੈਂਡ ਲੈ ਲਓ। ਕਈ ਵਾਰੀ ਗੱਡੀ ਆਪਣਾ ਸੈਕਿੰਡ ਹੈਂਡ ਵਧੀਆ ਮਿਲ ਜਾਂਦੀ ਹੁੰਦੀ ਆ। ਹੁਣ ਜੇਕਰ ਗੱਡੀ ਤੁਹਾਨੂੰ ਫਰਜ਼ ਕਰੋ ਦਸ ਲੱਖ ਦੀ ਲੈਣੀ ਆ, ਉਹੀ ਕਾਰ ਤੁਹਾਨੂੰ ਛੇ ਸੱਤ ਲੱਖ ਦੀ ਮਿਲ ਜੇ, ਕੀ ਮਾੜੀ ਆ, ਹੈ ਜੀ?
ਇਸੇ ਕਰਕੇ ਜਿਹੜੇ ਬਜਟ ਘੱਟ ਬਜਟ ਵਾਲੇ ਨੇ ਵੀਰ ਭੈਣ ਭਰਾ ਸਾਡੇ ਵੀਰ, ਉਹਨਾਂ ਕੋਲ ਜ਼ਰੂਰ ਪਹੁੰਚੋ Aman Singh Tiwana ਜੀ ਕੋਲ, ਠੀਕ ਹੈ ਜੀ। ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਣਾ ਜ਼ਰੂਰ। ਅਤੇ ਆਪਾਂ ਆਪਾਂ ਇੱਥੋਂ ਹੀ ਹੁਣ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ ਅਤੇ ਆਪਾਂ ਹਾਂਜੀ ਫਿਰ ਕਰਦੇ ਹਾਂ ਤੁਹਾਡੇ ਨਾਲੋਂ ਅਗਲੀ ਵੀਡੀਓ ਦੇ ਨਾਲ ਸਟਾਰਟਿੰਗ ਤੁਹਾਡੇ ਨਾਲ। ਸਤਿ ਸ੍ਰੀ ਅਕਾਲ ਜੀ।